ਸੁਖਬੀਰ ਬਾਦਲ ਦੇ ਮਨਸੂਬਿਆਂ ਤੇ ਲੱਗਦਾ ਇੱਕ ਵਾਰ ਫਿਰ ਪਾਣੀ ਫਿਰ ਗਿਆ। ਹੁਸ਼ਿਆਰਪੁਰ ਦਾ ਕਿਲ੍ਹਾ ਵੀ ਹੁਣ ਢਹਿੰਦਾ ਨਜ਼ਰ ਆਉਣ ਲੱਗ ਗਿਆ ਹੈ। ਸੁਖਬੀਰ ਸਿੰਘ ਬਾਦਲ ਹੁਸ਼ਿਆਰਪੁਰ ਦੀ ਸੀਟ ਵੱਲ ਵੀ ਖਾਸ ਧਿਆਨ ਦੇ ਰਹੇ ਸੀ, ਦੱਸਿਆ ਜਾ ਰਿਹਾ ਸੀ। ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਸੀਟ ਦੇ ਉੱਤੇ ਚਰਚਾਵਾਂ ਸੀ ਕਿ ਵਿਜੇ ਸਾਂਪਲਾ ਕਿਸੇ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਸਕਦੇ ਆ। ਚਰਚਾਵਾਂ ਇੱਥੋਂ ਤੱਕ ਸੀ ਕਿ ਵਿਜੇ ਸਾਂਪਲਾ ਜੁਆਇਨ ਕਰਨਗੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਵੀ ਐਲਾਨ ਦਿੱਤਾ ਜਾਵੇਗਾ। ਕਈ ਵਾਰ ਤਾਂ ਇੱਥੋਂ ਤੱਕ ਖਬਰ ਸਾਹਮਣੇ ਆ ਗਈ ਸੀ ਕਿ ਵਿਜੇ ਸਾਂਪਲਾ ਵੀ ਤਿਆਰ ਨੇ ਸ਼੍ਰੋਮਣੀ ਅਕਾਲੀ ਦਲ ਦਾ ਹੱਥ ਪੱਲਾ ਫੜਨ ਨੂੰ। ਇੱਥੋਂ ਤੱਕ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪੈਲੇਸ ਵੀ ਬੁੱਕ ਕਰਾ ਲਿਆ ਗਿਆ ਸੀ ਇਸ ਸਮਾਗਮ ਨੂੰ ਲੈ ਕੇ। ਪਰ ਅੰਤ ਦੇ ਵਿੱਚ ਆ ਕੇ ਇਹ ਕਹਾਣੀ ਕਿਸੇ ਹੋਰ ਥਾਂ ਵੱਲ ਨੂੰ, ਕਿਸੇ ਹੋਰ ਰਾਹ ਵੱਲ ਨੂੰ ਮੁੜ ਗਈ ਔਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਜੋ ਚਾਹੁੰਦਾ ਹੋਵੇਗਾ, ਉਸ ਚਾਹਤ ਦੇ ਉੱਤੇ ਪਾਣੀ ਫਿਰ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਜੇ ਸਾਂਪਲਾ ਜਿਹੜੇ ਨੇ ਅਜੇ ਫਿਲਹਾਲ ਜੁਆਇਨ ਨਹੀਂ ਕਰ ਰਹੇ ਨਹੀਂ ਕਰ ਰਹੇ ਇਸ ਕਰਕੇ ਕਿਉਂਕਿ ਇਧਰੋਂ ਉਧਰੋਂ ਗੱਲਾਂ ਬਾਤਾਂ ਬਹੁਤ ਤੇਜ਼ ਹੋ ਗਈਆਂ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਅਮਿਤ ਸ਼ਾਹ ਨੇ ਖਾਸ ਗੱਲ ਕੀਤੀ ਹੈ ਵਿਜੇ ਸਾਂਪਲਾ ਦੇ ਨਾਲ ਔਰ ਇਸ ਗੱਲਬਾਤ ਤੋਂ ਬਾਅਦ ਹੁਣ ਚਰਚਾਵਾਂ ਨੇ ਕਿ ਵਿਜੇ ਸਾਂਪਲਾ ਨੂੰ ਆਸ਼ਵਾਸਨ ਦਵਾ ਦਿੱਤਾ ਗਿਆ ਆ। ਆਸ਼ਵਾਸਨ ਕਿਸ ਚੀਜ਼ ਦਾ ਦਵਾਇਆ ਆ, ਕਿਸ ਤਰ੍ਹਾਂ ਦਵਾਇਆ, ਕਿਉਂ ਦਵਾਇਆ ਗਿਆ, ਇਹ ਆਉਂਦਾ ਸਮਾਂ ਦੱਸ ਦੇਵੇਗਾ। ਫਿਲਹਾਲ ਅੰਦਰਲੀਆਂ ਖਬਰਾਂ ਜਿਹੜੀਆਂ ਨੇ ਉਹ ਸੰਜੋ ਕੇ ਵਿਜੇ ਸਾਂਪਲਾ ਆਪਣੇ ਤੱਕ ਰੱਖਦੇ ਨਜ਼ਰ ਆ ਰਹੇ ਨੇ, ਪਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਵਿਉਂਤ ਬਣਾਉਂਦੇ ਪਏ ਸੀ, ਉਹਨਾਂ ਦੇ ਉੱਤੇ ਜ਼ਰੂਰ ਪਾਣੀ ਫਿਰਦਾ ਨਜ਼ਰ ਆ ਰਿਹਾ। ਗੱਲਾਂ ਤਾਂ ਇੱਥੋਂ ਤੱਕ ਵੀ ਨੇ ਕਿ ਵਿਜੇ ਸਾਂਪਲਾ ਕਾਂਗਰਸ ਦੇ ਕੰਟੈਕਟ ਵਿੱਚ ਵੀ ਨੇ ਔਰ ਕਾਂਗਰਸ ਪਾਰਟੀ ਦੇ ਨਾਲ ਵੀ ਤਾਲੁਕ ਉਹਨਾਂ ਦਾ ਪੂਰਾ ਮਜ਼ਬੂਤ ਬਣਿਆ ਹੋਇਆ ਹੈ, ਪਰ ਵਿਜੇ ਸਾਂਪਲਾ ਹੁਣ ਕਿਹੜਾ ਨਿਰਣਾ ਲੈਂਦੇ ਨੇ ਉਹ ਸਮਾਂ ਦੱਸੇਗਾ। ਫਿਲਹਾਲ ਕਿਹਾ ਜਾ ਰਿਹਾ ਕਿ ਵਿਜੇ ਸਾਂਪਲਾ ਦੇ ਪਰਿਵਾਰ ਨੇ ਇਹ ਅਪੀਲ ਕੀਤੀ ਹੈ ਕਿ ਅਜੇ ਥੋੜਾ ਰੁਕ ਕੇ ਤਿਆਰੀ ਕਰ ਲਓ, ਨਿਰਣਾ ਕਰ ਲਓ, ਫਿਰ ਅੱਗੇ ਆਉਣ ਵਾਲਾ ਸਮਾਂ ਦੱਸੇਗਾ। ਖੈਰ, ਵਿਜੇ ਸਾਂਪਲਾ ਜਾਣਗੇ ਨਹੀਂ ਜਾਣਗੇ ਇਹ ਆਉਂਦੇ ਸਮੇਂ 'ਚ ਦੇਖਣਾ ਹੋਵੇਗਾ। ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਇਹੋ ਜਿਹਾ ਲੀਡਰ, ਇੱਕ ਇਹੋ ਜਿਹਾ ਵਿਅਕਤੀ ਆਪਣੀ ਪਾਰਟੀ 'ਚ ਲਿਆਂਦਾ ਗਿਆ ਸੀ, ਜਿਹੜਾ ਲੀਡਰ, ਜਿਹੜਾ ਵਿਅਕਤੀ ਲੋਕਾਂ ਦੇ ਵਿੱਚ ਮਸ਼ਹੂਰ ਤਾਂ ਬੇਸ਼ੱਕ ਸੀ, ਪਰ ਅਜੇ ਤੱਕ ਸਿਆਸਤ ਦਾ ਕੋਈ ਦਾਅ ਪੇਚ ਨਹੀਂ ਸੀ ਸਿੱਖਿਆ। ਗੱਲ ਕੀਤੀ ਜਾ ਰਹੀ ਹੈ DHO ਲਖਵੀਰ ਸਿੰਘ ਦੀ। ਉਹਨਾਂ ਨੂੰ ਪਾਰਟੀ ਜੁਆਇਨ ਕਰਾਈ ਜਾਂਦੀ ਹੈ, ਚਰਚਾਵਾਂ ਛਿੜ ਜਾਂਦੀਆਂ ਨੇ ਕਿ ਹੁਸ਼ਿਆਰਪੁਰ ਤੋਂ ਧਾਕੜ DHO ਹੁਣ ਅਕਾਲੀ ਦਲ ਵੱਲੋਂ ਚੋਣ ਲੜਨਗੇ। ਪਰ ਲੱਗਦਾ ਕਿ ਜਿਹੜੀ ਗੱਲ ਪਹਿਲਾਂ DHO ਲਖਵੀਰ ਸਿੰਘ ਨਾਲ ਹੋਈ ਆਮ ਆਦਮੀ ਪਾਰਟੀ ਦੇ ਵੇਲੇ, ਉਹੀ ਗੱਲ ਹੁਣ ਵਿਜੇ ਸਾਂਪਲਾ ਦੇ ਨਾਲ ਹੁੰਦੀ ਨਜ਼ਰ ਆ ਰਹੀ ਹੈ। ਹੌਲੀ ਹੌਲੀ ਕਰਕੇ ਜਿਹੜੇ ਦਾਅ ਪੁੱਠੇ ਪੈਂਦੇ ਨਜ਼ਰ ਆ ਰਹੇ ਨੇ। ਫਿਲਹਾਲ ਜੇ ਵਿਜੇ ਸਾਂਪਲਾ ਨੂੰ ਸੀਟ ਮਿਲ ਜਾਂਦੀ ਤਾਂ ਧਾਕੜ DHO ਦੇ ਉੱਤੇ ਬਹੁਤ ਵੱਡਾ ਇਸ ਦਾ ਫਰਕ ਪੈਂਦਾ, ਅਸਰ ਪੈਂਦਾ। ਉਹ ਤਾਂ ਪਹਿਲਾਂ ਹੀ ਕਹਿੰਦੇ ਨਾਰਾਜ਼ ਨਜ਼ਰ ਆ ਰਹੇ ਸੀਗੇ, ਪ੍ਰਚਾਰ ਜਿਹੜਾ ਆ ਉਹਨਾਂ ਦਾ ਅੱਧ ਅੱਧ ਵੱਟੇ ਲਟਕਿਆ ਨਜ਼ਰ ਆ ਰਿਹਾ ਸੀਗਾ। ਵਿਜੇ ਸਾਂਪਲਾ ਪਾਰਟੀ 'ਚ ਆਉਣ ਦੀਆਂ ਗਤੀਵਿਧੀਆਂ ਤੇਜ਼ ਹੋ ਗਈਆਂ ਸੀਗੀਆਂ, ਪਰ ਹੁਣ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਕੀ ਕਰੇਗਾ? ਆਉਂਦੇ ਸਮੇਂ ਦੇ ਵਿੱਚ ਕੀ ਜੇ ਵਿਜੇ ਸਾਂਪਲਾ ਅਕਾਲੀ ਦਲ 'ਚ ਸ਼ਾਮਿਲ ਨਹੀਂ ਹੁੰਦੇ ਤਾਂ ਅਕਾਲੀ ਦਲ ਦਾ ਅਗਲਾ ਪਲਾਨ ਕੀ ਹੋਵੇਗਾ? ਤਾਂ ਕੀ ਫਿਰ ਧਾਕੜ DHO ਨੂੰ ਉਮੀਦਵਾਰ ਐਲਾਨਦੇ ਨੇ? ਧਾਕੜ DHO ਜਿਹੜੇ ਹੁਣ ਤੱਕ ਇਹ ਸੋਚ ਕੇ ਬੈਠੇ ਸੀ ਕਿ ਉਹਨਾਂ ਦੀ ਉਮੀਦਵਾਰੀ ਬਣ ਸਕਦੀ ਹੈ, ਤਾਂ ਕੀ ਉਹਨਾਂ ਨੂੰ ਉਮੀਦਵਾਰੀ ਦਿੱਤੀ ਜਾਵੇਗੀ? ਇਹ ਸਮਾਂ ਦੱਸੇਗਾ। ਫਿਲਹਾਲ ਵਿਜੇ ਸਾਂਪਲਾ ਦਾ ਕਿਤੇ ਵੀ ਜਾਣਾ ਅੱਧ ਵੱਟੇ ਟੰਗਿਆ ਪਿਆ। ਅਜੇ ਤੱਕ ਕੋਈ ਪ੍ਰੋਗਰਾਮ ਨਹੀਂ ਹੈ ਕਿੱਧਰ ਵੱਲ ਨੂੰ ਜਾ ਰਹੇ, ਕਿੱਧਰ ਨਹੀਂ ਜਾ ਰਹੇ। ਅਮਿਤ ਸ਼ਾਹ ਨੇ ਗੱਲ ਕਰਕੇ ਉਹਨਾਂ ਨੂੰ ਹੋਲਡ ਕਰ ਲਿਆ। ਕੀ ਕੁਝ ਕਹਿੰਦੇ ਨੇ ਆਉਂਦੇ ਸਮੇਂ ਦੇ ਵਿੱਚ ਸਮੀਕਰਨ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.